ਫਗਵਾੜਾ ਵਿਖੇ ਬਾਪਰੇਗ ਸੜਕ ਹਾਸੇ ਤੋਂ ਬਾਅਦ ਸੇਬਾਂ ਨਾਲ ਭਰੀ ਗੱਡੀ ਦੀ ਟੱਕਰ ਹੋਣ ਤੋਂ ਬਾਅਦ ਗੱਡੀ ਦੇ ਚਾਲਕ ਨੇ ਕੁਝ ਵਿਅਕਤੀਆਂ ਉੱਪਰ ਉਸ ਨਾਲ ਮਾਰਕੁੱਟ ਕਰਕੇ ਅਗਵਾ ਕਰਨ ਦੇ ਗੰਭੀਰ ਦੋਸ਼ ਲਗਾਏ ਹਨ ਸਿਵਲ ਹਸਪਤਾਲ ਫਗਵਾੜਾ ਵਿਖੇ ਜ਼ੇਰੇ ਇਲਾਜ ਇਸਤਕਾਰ ਵਾਸੀ ਯੂਪੀ ਸਹਾਰਨਪੁਰ ਨੇ ਦੱਸਿਆ ਕਿ ਫਗਵਾੜਾ ਜਲੰਧਰ ਰੋਡ ਤੇ ਸਥਿਤ ਹਵੇਲੀ ਨਜ਼ਦੀਕ ਬਾਪਰੇ ਸੜਕ ਹਾਸੇ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ ਸੀ ਜਿਸ ਤੋਂ ਬਾਅਦ ਪੁਲਿਸ ਦੀ ਮੌਜੂਦਗੀ ਵਿੱਚ ਉਸ ਦਾ ਰਾਜੀਨਾਵਾ ਵੀ ਹੋ ਗਿਆ ਪਰ ਆਈ ਨਾ ਮਹੋਂ ਦੇ ਬਾਵਜੂਦ ਵੀ ਜਦੋਂ ਆਪਣੀ ਗੱਡੀ ਦਾ ਸਮਾਨ ਦੂਸਰੀ ਗੱਡੀ ਵਿੱਚ ਸ਼ਿਫਟ ਕਰਨ ਲੱਗਾ ਤਾਂ ਕੁਝ ਵਿਅਕਤੀ ਉਸ ਨੂੰ ਗੱਡੀ ਵਿੱਚ ਬਿਠਾ ਕੇ ਅਗਵਾ ਕਰਕੇ ਅੰਮ੍ਰਿਤਸਰ ਵਾਲੀ ਸਾਈਡ ਲੈ ਗਏ ਜਿੱਥੇ ਕਿ ਕਰਤਾਰਪੁਰ ਵਿਖੇ ਤੇਲ ਪੋਵਾਉਂਦੇ ਸਮੇਂ ਉਹ ਪੁਲਿਸ ਦੀ ਮਦਦ ਨਾਲ ਕਿਸੇ ਤਰ੍ਹਾਂ ਉਹਨਾਂ ਦੇ ਚੁੰਗਲ ਚੋਂ ਨਿਕਲਿਆ ਮੇਰੀ ਗੱਡੀ ਹਗਲੇ ਫਲਾਈਵਰ ਦੇ ਬਾਅਦ ਐਕਸੀਡੈਂਟ ਹੋ ਗਈ ਥੀ ਐਕਸੀਡੈਂਟ ਹੋਣੇ ਕੇ ਬਾਅਦ ਵਾਹ ਇੱਕ ਬੰਦੇ ਕਾ ਛੋਟ ਲਗੀ ਥੀ ਉਸੇ ਮੈਂ ਐਡਮਿਟ ਕਰਾ ਕੇ अपना गाड़ी के पास आ गया गाड़ी के पास आने के बाद अपना माल वार्क वगैरह पलटी करवाने के लिए तैयारी करके वो कहने लगा यार पर्चा वर्चा नहीं कराना अपना फैसला नामा लिख ले उन्होंने कहा मुझे पंद्रह हज़ार चाहिए होते होते वो हो। पच्चीस हज़ार में हमारा फैसला तय हो गया अट्ठारह हज़ार रुपये मैंने एक बार सात हज़ार एक बार उन्हें डाल दिए फैसला नामा लिखा गया जो हाईवे पुलिस है उन्होंने लिखा उसके बाद मेरी गाड़ी रात में पलटी होने लगी ग्यारह बजे तक मेरी गाड़ी में सामान खाली होने के बाद वो कहने लगा यार तू ने अपनी गाड़ी सेव कर कर ली मेरी भी सेव करवा उसकी गाड़ी में सेव करवाने के लिए जैसा गया वहाँ से पाँच छः बंदे मुझे थे उन्होंने एक गाड़ी में उठा के तीन बंदे फिर मुझे वहाँ से गाड़ी में आके ले गए उन्होंने करतारपुर तो जाके उनका तेल कम हुआ खत्म हुआ क्या हुआ उन्होंने तेल भरवाने की वहाँ कोशिश करी तो पंप पे मैंने आदमी देख के वहाँ हल्ला गुल्ला करा के भाई मुझे मार देंगे छेद देंगे ऐसे कर रहे मेरे साथ में वहाँ से आया आपका नाम क्या है मेरा नाम इसखार है कहाँ से कहाँ जा रहे थे मैं जम्मू से आया गाड़ी भर के से वहाँ गुलावी जा रहा था हापुड़ के पास ते जो में गाड़ी में सामान क्या सेब लोड था सेब था।, था जी तो कोई फैसला हो गया आपका जी जो एक्सीडेंट उन दवाईदार हो गए जो पैसे लेने पच्चीस हजार रुपए आपको किडनेप कितने कैसे किया उन्होंने मेरी गाड़ी खाली होने के बाद किडनेप किया उन्होंने ग्यारह बजे पता नहीं क्या उनके दिमाग में थी मैंने पूछा कितने लोग थे भाई वो तीन लोग मुझे लेके गए चार बंदों ने मुझे उठा के कुछ पता चला कहाँ लेकर गए हैं वो मुझे कह रहे थे कि हम अमृतसरीफ पाओ हम तुझे अमृत शरीफ पाओ दिखाएंगे हम क्या है कि हम तुझे जान से मार देंगे कल का दिन नहीं देख पाए ये मामला पुलिस के ध्यान में लगाया लाया वहाँ जहाँ तेल भरवा दे करतारपुर पुलिस ने मेरी जान बचाई और उन्हें थाने में भी उन्हें लेके गए हमारे आई डी प्रूफ जिन लोगों ने आपके साथ किया है आपको पहचान है उन लोगों की कहाँ तो पता नहीं मुझे कहाँ का रहने वाली लेकिन वो बार बार ये कह रहे थे कि अमृतसरीफ पाओ हैं ਉਧਰ ਸਰਬਰ ਗੁਲਾਮ ਸੱਭਾ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਅਗਵਾ ਕਰਨ ਵਾਲੇ ਵਿਅਕਤੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਫਗਵਾੜਾ ਤੋਂ ਨਵਰਾਂਗ ਚੈਨਲ ਦੇ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਮਾਮਲਾ ਇਹਦਾ ਹੈ ਕਿ ਕੱਲ ਇੱਕ ਨਾ ਗੱਡੀ ਸਵੇਰੇ ਤੜਕੇ ਐਕਸੀਡੈਂਟ ਹੋ ਗਈ ਸੀ ਇਹਨੇ ਉਹ ਜਿਹੜਾ ਮੁੰਡਾ ਮੋਰੀ ਗੱਡੀ ਵਾਲਾ ਸੀ ਉਹਦੇ ਕੁਝ ਸੱਟਾਂ ਲੱਗੀਆਂ ਉਹਨੂੰ ਜਾ ਕੇ ਜੌਨ ਹਸਪੀਟਲ ਦਾਗੋਂ ਕਰਾਇਆ ਜਿਹੜਾ ਸ਼ਹਿਰ ਕੋਲ ਤੇ ਆ ਤਾਂ ਮੰਨੀ ਜਦੋਂ ਉਹਨੂੰ ਦਾਖਲ ਕਰਾਇਆ ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਇਹ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਉਹਨਾਂ ਨੂੰ 25000 ਰੁਪਏ ਨੇ Google Pay ਕਰਤਾ Google Pay ਕੰਟੋ ਬਾਅਦ ਇਹ ਆਪਣਾ ਸਮਾਨ ਪਾਰਟੀ ਕਰ ਲਾ ਪਿਆ ਪਾਰਟੀ ਕਰਨ ਤੋਂ ਬਾਅਦ ਫਿਰ ਰਾਤ ਨੂੰ 11:00 ਵਜੇ ਵੱਜ ਗਏ ਇਹਨਾਂ ਨੂੰ ਉਹਨਾਂ ਨੇ ਇਹਨਾਂ ਨੂੰ ਇਹਨੂੰ ਭਲੇਕੇ ਨਾਲ ਛੱਡ ਕੇ ਇਹਦਾ ਕੈਪਰਨੇਪ ਕਰ ਲਿਆ ਉਸ ਤੋਂ ਬਾਅਦ ਕਿਸੇ ਬੰਦੇ ਤੇ ਤੇਲ ਪਾਇਆ ਉੱਥੇ ਇਹਨੇ ਰੋੜਾ ਰੋੜਾ ਭਾ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਬਚੀ ਉੱਥੇ ਹੀ ਪੁਲਿਸ ਮੁਲਾਜ਼ਮ ਤਰਤਾਰਪੁਰ ਦੇ ਆਏ ਉਹਨਾਂ ਨੇ ਵੀ ਇਹਦੀ ਹੈਲਪ ਨਹੀਂ ਕੀਤੀ ਉਸ ਤੋਂ ਬਾਅਦ ਫਿਰ ਇਹਨੂੰ ਲੈ ਕੇ ਜਾਣ ਲੱਗੇ ਸੀ ਅਮਰਸਰ ਥਾਣੇ ਨੂੰ ਉਹ ਮੁਲਾਜ਼ਮ ਫੇਰ ਪਿੱਛੇ ਆ ਗਿਆ ਜਿਉਂ ਉਹਨਾਂ ਨੇ ਜਦੋਂ ਉਹਨਾਂ ਨੇ ਹੱਥ ਹੱਥ ਬੰਨੇ ਦੇਖੇ ਫਿਰ ਉਹਨਾਂ ਨੇ ਹੱਥ ਫੜਾਏ ਹੱਥ ਖਲਾਉਣ ਤੋਂ ਬਾਅਦ ਇਹ ਕਰਤਾਰਪੁਰ ਥਾਣੀ ਲੈ ਗਏ ਇਹਨੂੰ ਕਰਤਾਰਪੁਰ ਥਾਣੇ ਪੁਲਿਸ ਤੇ ਲਿਜਾ ਕੇ ਇਹਦੀ ਜਿਹੜੀ ਉਹਨਾਂ ਦੀ ਜਿਹੜੇ ਹਥਿਆਰ ਸੀ ਉਹ ਵੀ ਬਰਾਮਦ ਕਰ ਲਏ ਪਰ ਉਹਨਾਂ ਨੇ ਗੱਡੀ ਛੱਡ ਦਿੱਤੀ ਇਹਨੂੰ ਫਿਰ ਉੱਥੋਂ ਜਿਹੜਾ ਇਹਨੂੰ ਗਿਆ ਵਿਤਰੀ ਜਾ ਕੇ ਆਪਣੇ ਫਗਵਾੜੇ ਜਿਹੜੀ ਕਾਰਵਾਈ ਤੁਹਾਡੀ ਇਹ ਕੀ ਕਰਾ ਦੇ ਤੇ ਫਗਵਾੜੇ ਆਇਆ ਮੇਰੇ ਨਾਲ ਸੰਪਰਕ ਹੋਇਆ ਮੈਨੂੰ ਕਿਸੇ ਬੰਦੇ ਨੇ ਦੱਸਿਆ ਕਿ ਦਦਾ ਕਰਕੇ ਯਾਰ ਇੱਕ ਬੰਦਾ ਆਇਆ ਸਾਡਾ ਉਹਦਾ ਉਹਦੀ ਮੰਦਰ ਇਹਦਾ ਨਾਮ ਕੀ ਹੈ ਤੇ ਕਿੱਥੇ ਦਾ ਰਹਿਣ ਵਾਲਾ ਹੈ ਇਸ ਤਰ੍ਹਾਂ ਨਾਮ ਆਇਆ ਇਹ ਜੋ ਕਿਸਾਨਪੁਰ ਦੇ ਲਾਗੇ ਦਾ ਰਹਿਣ ਵਾਲਾ ਉਤੋਂ ਬਾਅਦ ਇਹ ਫੇਰ ਫਗਵਾੜੇ ਆਇਆ ਫਗਵਾੜੇ ਆਉਣ ਤੋਂ ਬਾਅਦ ਫਿਰ ਮੈਂ ਕਹਾ ਚਲੋ ਇਹਨਾਂ ਦੀ ਨਿਬੜ ਗਈ ਆ ਵੀ ਇਹਨਾਂ ਨੂੰ ਕਹਿ ਦਿੰਨੇ ਆ ਵੀ ਤੁਸੀਂ ਇਹਦਾ ਜਿਹੜਾ ਰਾਤ ਨੂੰ ਜੋ ਗੱਡੀ ਦਾ ਜਿਹੜਾ ਸਮਾਨ ਚੋਰੀ ਕਰ ਲਿਆ ਜਦੋਂ ਅੱਜ ਮੈਂ ਵੀ ਗਿਆ 11:00 6:00 11:00 ਵਜੇ ਤਾਂ ਗੱਡੀ ਦੀ ਛੱਤ 'ਚੋਂ ਸਪੀਕਰ ਖੋਲਣ ਲੱਗੇ ਸੀ ਮੈਂ ਕਹਾ ਯਾਰ ਇਹ ਕਾਤੇ ਖੋਲਦੇ ਆ ਤੁਸੀਂ ਕਹਿੰਦਾ ਜੀ ਇਹਨੇ ਤੋ ਜਦੋਂ ਉਹਨਾਂ ਨੇ ਸਮਾਨ ਚੋਰੀ ਕੀਤਾ ਇਹਨਾਂ ਨੂੰ ਮੈਂ ਕਿਹਾ ਤੁਹਾਡੀ ਗੱਲ ਨਿਬੜ ਗਈ ਇਹ ਵੀ ਬੰਦਾ ਬਾਹਰ ਦਾ ਚੋਪੀ ਦਾ ਵਿਚਾਰਾ ਆਪਣੇ ਘਰ ਜਾਵੇ ਜਿਹੜਾ ਸਮਾਨ ਤੁਸੀਂ ਬੈਟਰਾ ਫੁੱਟਰਾ ਇਹਦਾ ਕੱਢ ਕੇ ਲਗਾਏ ਦੇ ਦਿਓ ਤੇ ਜੇ ਤੁਹਾਡਾ ਹੋ ਨਹੀਂ 25000 ਨਾਲ ਦਾ 5000 ਇੱਕ ਹੋਰ ਲੈ ਲਓ ਇਹ ਦੇਣ ਨੂੰ ਤਿਆਰ ਆ ਤੇ ਇਹ ਐਕਸੀਡੈਂਟ ਹੋਇਆ ਕਿੱਥੇਗਾ ਇਹ ਐਕਸੀਡੈਂਟ ਆਪਣੇ ਹਵੇਲੀ ਦੇ ਬਿਲਕੁਲ ਸਾਹਮਣੇ ਪੁਰਦੇ ਉੱਤੇ ਹੋਇਆ